ਜਿਹੜੀਆਂ ਪੋਲੀਟੀਕਲ ਸਾਡੀਆਂ ਪਰੰਪਰਾਵਾਂ ਨੇ, ਕਨਵੈਨਸ਼ਨਸ ਨੂੰ ਤੋੜਿਆ ਗਿਆ। ਪਹਿਲੀ ਦਫਾ ਵੇਖਿਆ ਕਿ ਗਵਰਨਰਸ ਦੇ ਐਡਰੈਸ ਤੇ ਜਦੋਂ ਬਹਿਸ ਚੱਲ ਰਹੀ ਹੋਏ, ਹਮੇਸ਼ਾ ਹੀ ਭਾਵੇਂ ਪਾਰਲੀਮੈਂਟ ਦੇ ਵਿੱਚ, ਮੈਂ ਲੋਕ ਸਭਾ 'ਚ ਵੀ ਰਿਹਾ, ਰਾਜ ਸਭਾ 'ਚ ਵੀ ਰਿਹਾ, ਕਨਵੈਨਸ਼ਨ ਇਹ ਹੈ ਕਿ ਲੀਡਰ ਆਫ the house, ਜਿਸ ਤਰ੍ਹਾਂ ਲੋਕ ਸਭਾ ਵਿੱਚ ਪ੍ਰਾਈਮ ਮਿਨਿਸਟਰ ਹੁੰਦੇ ਨੇ, ਰਾਜ ਸਭਾ ਦੇ ਵਿੱਚ ਵੀ ਜਨਰਲੀ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ, ਉਹਨੂੰ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮ ਮਿਨਿਸਟਰ ਖੁਦ ਪਹੁੰਚਦੇ ਨੇ। ਇੱਥੇ leader of the house Bhagwant Mann ਸਨ ਤੇ ਹੈ ਨੇ। ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਐਡਰੈਸ ਉੱਤੇ, ਐਂਡ ਵਿਸ਼ੇਸ਼ ਤੌਰ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਹੈ, ਉਹ ਲੋਕਾਂ ਨਾਲ ਜੁੜੇ ਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ, ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਵਿਊ ਦੇਣਗੇ। ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ। ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ 'ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਾਂ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੀਫ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ, ਥੋੜ੍ਹਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੁਜ਼ਗਾਰਾਂ ਨਾਲ ਲਾਠੀਚਾਰਜ ਹੋ ਰਿਹਾ, ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ, ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸੱਦ ਕੇ ਉਹਨਾਂ ਨਾਲ ਧੋਖਾਧੜੀ ਹੋਈ ਹੈ, ਫਿਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸ ਤਰ੍ਹਾਂ ਲੁੱਟ ਕੀਤੀ ਗਈ ਹੈ, ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸੁਣੀ ਜਾਂਦੀ ਸੀ। ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਸੌ ਪੈਂਤੀ ਚਾਲੀ ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ, ਏਸੀ ਉਹਨਾਂ ਦੇ ਕੱਢ ਲਓ, ਗੈਸ ਸਿਲੰਡਰ ਚੁੱਕ ਲਓ, ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ, ਉਹਨਾਂ ਦੇ ਬਿਸਤਰਿਆਂ ਤੱਕ ਚੁੱਕ ਕੇ ਲੈ ਜਾਓ। ਅਸੀਂ ਸੋਚਦੇ ਹਾਂ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ, ਮਦਦ ਤੇ ਇਹਨਾਂ ਕੀ ਕਰਨੀ ਹੈ? ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ ਅੰਦਰ, ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ, ਉਹ ਕਹਿੰਦੇ ਕਿ ਜੀ ਅਸੀਂ ਤੇ ਸੱਦੇ ਨਹੀਂ ਸੀ ਇਹ ਕਿਸਾਨ, ਇਹ ਤੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ, ਡਿਟੇਨ ਹੋਏ ਨੇ, ਇਹ ਪੈਰਾਮਿਲਟਰੀ ਫੋਰਸ ਨੇ ਕੀਤੇ, ਪੰਜਾਬ ਪੁਲਿਸ ਨੇ ਕੀਤੇ? ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈੱਡਕੁਆਟਰ ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ, ਇੰਨੇ ਫੜੇ ਨੇ, ਇੰਨੇ ਅਸੀਂ ਛੱਡਣ ਲੱਗੇ। ਮੈਂ ਮਸ਼ਕੂਰ ਹਾਂ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵੀ, ਜਿਹੜਾ ਸਾਡਾ ਇੱਕ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਇਹ ਚੋਰੀ ਕਿਹਨੇ ਕੀਤੀ, ਉਹਨੇ ਐਕਸੈਪਟ ਕਰ ਲਿਆ ਚੋਰੀ ਕੀਤੀ, ਨਾਲ ਕਿਹਾ ਅਸੀਂ ਕੰਪਨਸੇਟ ਕਰਾਂਗੇ। ਪਰ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕੰਪਨਸੇਟ ਤੇ ਕਰ ਦਿਓਗੇ, ਜਿਹੜਾ ਡਾਕਾ ਮਾਰਨ ਵਾਲੇ ਡਾਕੂ ਨੇ ਉਹਨਾਂ ਦਾ ਕੀ ਬਣੇਗਾ? ਤੁਹਾਡੀ ਪੁਲਿਸ ਨੇ ਖੁਦ ਜਾ ਕੇ ਟਰਾਲੀਆਂ ਤੇ ਬਾਕੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਸਾਥੀਆਂ ਕੋਲੋਂ ਤੇ ਰਿਸ਼ਤੇਦਾਰਾਂ ਕੋਲ ਬਰਾਮਦ ਕੀਤੀਆਂ ਨੇ, ਕੀ ਉਹਦੇ ਉੱਤੇ ਕੋਈ ਚਾਨਣਾ ਪਾਓਗੇ? ਕੋਈ ਅਸੀਂ ਐਕਸ਼ਨ ਕਰਾਂਗੇ ਕਿ ਨਹੀਂ ਕਰਾਂਗੇ, ਕਿ ਫ੍ਰੀ ਫਾਰ ਆਲ ਹੈ ਜੀ? ਦੂਸਰੀ ਗੱਲ ਮੈਂ ਪੁੱਛਣਾ ਚਾਹੁੰਦਾ ਭਗਵੰਤ ਜੀ ਨੂੰ, ਚੀਫ ਮਿਨਿਸਟਰ ਸਾਹਿਬ, ਤੇਰਾਂ ਮਾਰਚ ਦਾ ਇਨਸੀਡੈਂਟ, ਕਰਨਲ ਸਾਹਿਬ ਦਾ ਤੇ ਉਹਨਾਂ ਦੇ ਬੇਟੇ ਦੀ ਜਿਹੜਾ ਕੁਟਾਪਾ ਹੋਇਆ, ਹੁਣ ਤੁਸੀਂ ਇਕੱਤੀ ਮਾਰਚ ਨੂੰ ਸੈਸ਼ਨ ਤੋਂ ਬਾਅਦ ਉਹਨਾਂ ਨੂੰ ਵਕਤ ਦੇ ਰਹੇ ਹੋ ਮਿਲਦਾ। ਚਲੋ ਅਸੀਂ ਮਸ਼ਕੂਰ ਹਾਂ, ਤੁਸੀਂ ਵਕਤ ਦਿੱਤਾ। ਕੀ ਉਹ ਜਸਟਿਸ ਐਕਸਪੈਕਟ ਕਰ ਸਕਦੇ ਨੇ ਤੁਹਾਡੇ ਹੱਥੋਂ? ਮੈਨੂੰ ਯਾਦ ਹੈ ਇੱਥੇ ਹੀ, ਇਸੇ ਹੀ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ, ਤੁਹਾਨੂੰ ਯਾਦ ਹੋਏਗਾ, ਬਹੁਤ ਚਿਰ ਚੀਫ ਮਿਨਿਸਟਰ ਨੇ ਵਕਤ ਨਹੀਂ ਸੀ ਦਿੱਤਾ। ਫਿਰ ਉਹਨਾਂ ਦਾ ਪਰਿਵਾਰ ਮੇਰੇ ਨਾਲ ਆਇਆ ਸੀ ਗੱਡੀ 'ਚ ਬੈਠ ਕੇ, ਉਹਨਾਂ ਦੇ ਪਿਤਾ ਆਏ ਸੀ, ਉਹਨਾਂ ਦੇ ਮਦਰ ਆਏ ਸੀ ਇੱਥੇ। ਫਿਰ ਬਾਹਰ ਇਹੀ ਜਿਹੜੇ ਨੇ ਧਾਲੀਵਾਲ ਸਾਹਿਬ, ਇਹ ਤੇ ਇੱਕ ਦੋ ਮਿਨਿਸਟਰ ਆਏ ਸੀ, ਵਿਸ਼ਵਾਸ ਦਿਵਾਇਆ ਸੀ ਚੀਫ ਮਿਨਿਸਟਰ ਸਾਹਿਬ ਸੈਸ਼ਨ ਤੋਂ ਬਾਅਦ ਤੁਹਾਨੂੰ ਮਿਲਣਗੇ, ਤੇ ਸੈਸ਼ਨ ਤੋਂ ਬਾਅਦ ਅਜੇ ਤੱਕ ਨਹੀਂ ਮਿਲੇ। ਮੈਨੂੰ ਲੱਗਦਾ ਜੋ ਮੂਸੇਵਾਲਾ ਸਾਹਿਬ ਦੇ ਪੇਰੈਂਟਸ ਨਾਲ ਹੋਇਆ, ਉਹਨਾਂ ਦੇ ਬਾਪ ਤੇ ਮਾਂ ਨਾਲ ਹੋਇਆ, ਸੇਮ ਹੀ ਇੱਥੇ ਹੋਣਾ, ਕਿਉਂਕਿ ਗਵਰਨਮੈਂਟ ਕਿਸੇ ਕਿਸਮ ਦਾ ਕਿਸੇ ਗੱਲ ਨੂੰ ਜਸਟਿਸ ਦੇਣ 'ਚ ਇੰਟਰਸਟਿਡ ਹੀ ਨਹੀਂ, ਕਿਉਂਕਿ ਰਿਮੋਟ ਕੰਟਰੋਲ ਇਹਨਾਂ ਦੇ ਹੱਥ 'ਚ ਹੈ ਨਹੀਂ। ਤੀਸਰੀ ਗੱਲ ਜਿਹੜੀ ਸਾਰਿਆਂ ਨੂੰ ਇੰਪੋਰਟੈਂਟ, ਤੁਸੀਂ ਵੇਖੋ ਪੰਜਾਬ ਦਾ ਜਿਹੜਾ ਸੂਬਾ ਹੈ, ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ। ਅੱਜ ਬਦਕਿਸਮਤੀ ਹੈ, ਇੱਕ ਨਾਨ ਪੰਜਾਬੀ ਇਸ ਇਸ ਟਾਈਮ ਸੂਬਾ ਭਗਵੰਤ ਮਾਨ ਜੀ ਨਹੀਂ ਚਲਾ ਰਹੇ। ਸੁਪਰ ਸੀਐਮ ਤੇ ਇੱਥੇ ਕੇਜਰੀਵਾਲ ਹੈ, ਜਿਹੜਾ ਐਡਵਾਈਜ਼ਰ ਹੈ ਉਹ ਕੋਈ ਪੰਜਾਬੀ ਹੈ ਨਹੀਂ, ਵਿਭਵ ਕੁਮਾਰ ਜੀ ਨੇ। ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਘੱਲੇ ਨੇ ਸਿਸੋਦੀਆ ਸਾਹਿਬ ਤੇ ਜੈਨ ਸਾਹਿਬ, ਉਹ ਆ ਗਏ ਨੇ ਅਫੀਸ਼ੀਅਲ ਤੌਰ ਤੇ, ਇੱਥੇ ਕੋਠੀਆਂ ਵੀ ਲੈਣਗੇ, ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ। ਕੱਲ੍ਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ, ਤੇ ਮੈਂ ਪੁੱਛਣਾ ਚਾਹੁੰਦਾ ਉਹ ਸਾਰੇ ਰਾਕਟ ਤੇ ਅਜੇ ਦਿੱਲੀ 'ਚ ਫੇਲ ਹੋਏ ਨੇ। ਨਾਲੇ ਇਹ ਜਿਹੜੇ ਫੇਲਡ ਰਾਕਟ ਨੇ, ਫਿਊਜ਼ ਹੋਏ ਰਾਕਟ ਨੇ, ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ 'ਚ ਚੱਲਣਗੇ ਆ ਕੇ ਜੀ? ਇਹਦਾ ਕੋਈ ਜਵਾਬ ਤੇ ਦਿਓ। ਚੀਫ ਸੈਕਟਰੀ ਪੰਜਾਬ ਤੋਂ ਬਾਹਰ ਦਾ, ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ, ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ। ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ? ਸੋ ਇਹ ਸਾਨੂੰ ਸਖਤ ਇਤਰਾਜ਼ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਨ ਵਿਗਾੜਿਆ ਜਾ ਰਿਹਾ। ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ। ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਇੱਕ ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ, ਇੱਕ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਕੱਲ੍ਹ ਤੁਸੀਂ ਵੇਖ ਚੁੱਕੇ ਹੋ। ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਉੱਨੀਵੇਂ ਨੰਬਰ ਤੇ ਅਸੀਂ। ਕੁਝ ਆ ਵੇਖੋ, ਹੁਣ ਤੁਹਾਡਾ ਬਜਟ ਕੱਲ੍ਹ ਪੇਸ਼ ਹੋਣਾ, ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ। ਤੋ ਅਸੀਂ ਇਸ ਗੱਲ ਨੂੰ ਰਿਜੈਕਟ ਕਰਨੇ ਆ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ, ਆਓ ਇਕੱਠੇ ਹੋਵੋ, ਬਚੋ, ਇਹਨਾਂ ਨੂੰ ਤੋੜਦਾ ਕਰੀਏ। ਦੋ ਸਾਲ ਹੋਰ ਹੁਣ ਆਪ ਦਾ ਰਹਿਣਾ ਇੱਥੇ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ, ਮੈਨੂੰ ਰਹਿ ਲੈਣ ਦਿਓ, ਮੇਰੇ ਕੋਲ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰਾਈ ਜਾਓ। ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ, ਦੋ ਦੋ ਹੱਥੀਂ ਪੰਜਾਬ ਅੱਗੇ ਲੁੱਟਿਆ ਜਾ ਰਿਹਾ। ਸਾਰਾ ਹੀ ਪੈਰਾਫਰਨੀਲੀਆ ਇਹਨਾਂ ਨਾਲ ਦਿੱਲੀਓਂ ਆ ਗਿਆ। ਦੋ ਹਜ਼ਾਰ ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ, ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਸੁਸ਼ੋਭਿਤ ਹੋਣਗੇ, ਪੰਜਾਬ ਨੂੰ ਲੁੱਟਣਗੇ। ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ਜ਼ਰੀਏ ਅੱਜ ਪੰਜਾਬ ਵਿਧਾਨ ਸਭਾ ਤੇ ਬਾਹਰੋਂ ਇਹ ਇੱਕ ਆਵਾਜ਼ ਦੇਣਾ ਸਮੁੱਚੇ ਪੰਜਾਬੀ ਜਗਤ ਨੂੰ, ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ। Thank you.
BJP ਕਹਿੰਦੀ ਹੈ ਕਾਂਗਰਸ ਜਿਹੜੀ ਹਮਲਾ ਕਰਦੀ ਸੀਗੀ ਅ- ਅ- ਅਕਾਲ ਤਖਤ ਤੇ, ਉਹ ਸਾਨੂੰ ਜਿਹੜੀ ਹੈ ਨਸੀਹਤ ਨਾ ਦੇਵੇ।
ਤੁਸੀਂ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਇੱਕ ਮਿੰਟ, ਇਹਨਾਂ ਦਾ ਟਾਲੈਸਟ ਲੀਡਰ ਜਿਹੜੇ ਸੀ ਐਲ ਕੇ ਅਡਵਾਨੀ ਸਾਹਿਬ, ਉਹਨਾਂ ਦੀ ਆਪਣੀ ਜਿਹੜੀ ਆਟੋਬਾਇਓਗ੍ਰਾਫੀ ਹੈ ਉਹਦੇ ਵਿੱਚ ਪੜ੍ਹੋ, ਉਹਨਾਂ ਨੇ ਖੁਦ ਕੰਸੀਡ ਕੀਤਾ ਕਿ ਕਾਂਗਰਸ ਦੀ ਸਰਕਾਰ ਇਸ ਕਿਸਮ ਦਾ ਐਕਸ਼ਨ ਨਹੀਂ ਸੀ ਕਰਨਾ ਚਾਹੁੰਦੀ, ਆਰਐਸਐਸ ਨੇ ਤੇ ਅਡਵਾਨੀ ਹੁਣਾਂ ਨੇ ਮਜਬੂਰ ਕਰ ਦਿੱਤਾ ਇਸ ਐਕਸ਼ਨ ਵਾਸਤੇ।
ਅਸ਼ਵਨੀ ਸ਼ਰਮਾ ਅੱਜ ਕਹਿ ਕੇ ਗਏ।
Thank you.
Speaker Sahib time ਹੀ ਨਾ ਦੇਣ ਸੁਖਪਾਲ ਜੀ ਨੂੰ, ਇਹ ਇਹ ਮੇਰੇ ਖਿਆਲ ਡੈਮੋਕ੍ਰੇਸੀ ਦੇ ਅੰਦਰ ਇੱਕ ਬਹੁਤ ਮਾੜੀ ਗੱਲ ਹੈ।
ਕੱਲ ਹਰਪਾਲ ਚੀਮਾ ਨੇ ਕਿਹਾ ਕਿ ਵੀਹ ਮਿੰਟ,
ਬਈ ਜੇ ਪਾਰਟੀ ਦੇ ਸਮੇਂ 'ਚ ਨਹੀਂ ਦਿੱਤਾ ਉਹਨਾਂ ਨੂੰ ਤਾਂ ਜ਼ੀਰੋ ਆਵਰ 'ਚ ਵੀ ਨਹੀਂ ਬੋਲਣ ਦਿੱਤਾ ਜਾ ਰਿਹਾ।
ਨਹੀਂ, ਕਹਿੰਦੇ ਪੱਚੀ ਮਿੰਟ ਦਾ ਸਮਾਂ ਬਣਦਾ ਤਾਂ।
ਉਹ ਕਹਿੰਦੇ ਚੀਮਾ ਸਾਹਿਬ ਨੇ ਕਿਹਾ ਸੀ, ਕਹਿੰਦੇ ਵੀਹ ਮਿੰਟ ਦਿੱਤੇ ਸੀ, ਵੀਹ ਮਿੰਟ ਐਕਸਟਰਾ ਦਿੱਤੇ, ਚਾਲੀ ਮਿੰਟ ਹੋ ਗਏ, ਕਹਿੰਦੇ ਬੋਲੇ।
ਦੇਖੋ ਦੇਖੋ ਗੱਲ ਸੁਣੋ ਕਿ ਜਦੋਂ ਆਪਾਂ ਇੱਕ ਲਿਸਟ ਭੇਜਦੇ ਹਾਂ, ਇੱਕ ਇੱਕ ਨੰਬਰ ਤੇ ਕੌਣ ਬੋਲੇਗਾ, ਦੋ ਨੰਬਰ ਤੇ ਕੌਣ ਬੋਲੇਗਾ, ਤਿੰਨ ਨੰਬਰ ਤੇ ਕੌਣ ਬੋਲੇਗਾ, ਇਹ ਸਪੀਕਰ ਦਾ ਪ੍ਰੋਗੇਟਿਵ ਨਹੀਂ ਹੈ। ਜੇ ਸਾਡੀ ਪਾਰਟੀ ਨੂੰ ਸਮਾਂ ਦਿੱਤਾ ਉਹਨਾਂ ਨੇ, ਪੈਂਤੀ ਮਿੰਟ ਪੱਚੀ ਮਿੰਟ ਦਿੱਤੇ ਨੇ, ਇਹ ਸਾਡੀ ਮਰਜ਼ੀ ਹੈ ਕਿ ਅਸੀਂ ਪਹਿਲਾਂ ਕਿਹੜੇ ਬੁਲਾਰੇ ਨੂੰ ਸਮਾਂ ਦੇਣਾ, ਸੈਕੰਡ ਕਿਹੜੇ ਬੁਲਾਰੇ ਨੂੰ ਦੇਣਾ, ਥਰਡ ਕਿਹੜੇ, ਉਦੋਂ ਬਾਅਦ ਮੇਰੇ ਵੀ ਨੰਬਰ ਸੀ। ਲੇਕਿਨ ਇਹਦਾ ਮਤਲਬ ਇਹ ਥੋੜੀ ਹੈ ਨਾ ਕਿ ਤੁਸੀਂ ਉਹਨੂੰ ਜਾਣ ਬੁੱਝ ਕੇ ਮਤਲਬ ਜਿਹੜਾ ਇਹ ਇਹ ਸਪੀਕਰ ਸਾਹਿਬ ਦੀ ਜਿਹੜਾ ਰਵੱਈਆ ਜਾਂ ਇਹ ਗੱਲ ਗੱਲ ਇਹ ਬਿਲਕੁਲ ਠੀਕ ਨਹੀਂ ਹੈ। ਫਿਰ ਜ਼ੀਰੋ ਆਵਰ 'ਚ ਵੀ ਨਹੀਂ ਤੁਸੀਂ ਬੋਲਣ ਦੇ ਰਹੇ ਹੋ।
ਉਹ ਤਾਂ ਕਹਿੰਦੇ ਆਪਣੀ ਗੱਲ ਕਹਿ ਕੇ ਦੌੜ ਜਾਂਦੇ ਆ ਜੀ।
ਬਈ ਅਸੀਂ ਅਸੀਂ ਜਦੋਂ ਜਦੋਂ ਅਸੀਂ ਬਾਰ-ਬਾਰ ਕਹਿ ਰਹੇ ਹੋ ਕਿ ਅਸੀਂ ਜ਼ੀਰੋ ਆਵਰ ਦੇ ਅੰਦਰ ਅਸੀਂ ਕੋਈ ਨਹੀਂ ਹੋਰ ਬੋਲਾਂਗੇ, ਤੁਸੀਂ ਸੁਖਪਾਲ ਜੀ ਨੂੰ ਟਾਈਮ ਦਿਓ, ਫਿਰ ਕਿਉਂ ਨਹੀਂ ਸਮਾਂ ਦਿੱਤਾ ਜਾ ਰਿਹਾ? ਮਤਲਬ ਇਹ ਇਹ ਗੱਲ ਇੱਕ ਠੀਕ ਨਹੀਂ ਹੈ। ਠੀਕ ਹੈ, ਉਹਨਾਂ ਦੀ ਕੋਈ ਜਾਤੀ ਰੰਜਿਸ਼ ਹੋ ਸਕਦੀ ਹੈ, ਜਾਂ ਤਾਂ ਸਪੀਕਰ ਸਾਹਿਬ ਦੱਸ ਦੇਣ ਕਿ ਸਾਡੀ ਉਹਨਾਂ ਦੇ ਨਾਲ ਆ ਜਾਤੀ ਰੰਜਿਸ਼ ਹੈ, ਲੇਕਿਨ ਫਿਰ ਵੀ ਅਸੀਂ ਅੱਜ ਜੋ ਹੋਇਆ ਡਿਬੇਟ ਹੋਏਗਾ, ਅਸੀਂ ਉਹਦੇ ਅੰਦਰ ਜ਼ੀਰੋ ਆਵਰਸ ਵੀ ਜੇ ਉਹਨਾਂ ਨੇ ਨਹੀਂ ਬੋਲਣ ਦੇਣਾ ਤਾਂ ਫਿਰ ਇਹ ਤਾਂ ਉਹਨਾਂ ਦੀ ਮਰਜ਼ੀ ਹੈ।
ਹਾਂ ਐਮਐਲਏ ਸਾਹਿਬ, ਕੱਲ ਇਤਿਹਾਸਕ ਗੱਲਬਾਤ ਹੋਈ। ਕੱਲ ਗਵਰਨਰ ਦੀ ਭਾਸ਼ਣ ਨੂੰ ਕਨਕਲੂਡ ਕਰਨਾ ਹੁੰਦਾ ਤਾਂ ਮੁੱਖ ਮੰਤਰੀ ਵੱਲੋਂ ਕਨਕਲੂਡ ਕੀਤਾ ਜਾਂਦਾ, ਲੇਕਿਨ ਕੱਲ ਹਰਪਾਲ ਸਿੰਘ ਚੀਮਾ ਪਹਿਲੀ ਵਾਰ ਐਸਾ ਵਿਧਾਨ ਸਭਾ ਦੇ ਵਿੱਚ ਹੋਇਆ।
ਕਿਉਂਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਸਮਾਂ ਨਹੀਂ ਹੈ। ਵਿਧਾਨ ਸਭਾ ਦਾ ਸੈਸ਼ਨ ਕਹਿੰਦੇ ਹੁੰਦੇ ਸੀ ਲੰਬਾ ਹੋਵੇ, ਚੀਫ ਮਿਨਿਸਟਰ ਜੀ ਤਾਂ ਆ ਕੇ ਬੈਠਦੇ ਹੀ ਨਹੀਂ, ਠੀਕ ਹੈ ਨਾ? ਜੇ ਆਖਰ ਦੇ ਅੰਦਰ ਗਵਰਨਰ ਮੇਰੇ ਖਿਆਲ ਦੇ ਅੰਦਰ ਕਦੇ ਨਹੀਂ ਹੁੰਦਾ ਇਦਾਂ, ਉਹਦੇ ਉੱਤੇ ਸੀਐਮ ਸਾਹਿਬ ਨੇ ਹੀ ਜਵਾਬ ਦੇਣਾ ਹੁੰਦਾ ਹੈ, ਸਰਕਾਰ ਦਾ ਪੱਖ ਜਿਹੜਾ ਉਹ ਸਰਕਾਰ ਉਹ ਰੱਖਣਾ ਹੁੰਦਾ ਤੇ ਆਪੋਜੀਸ਼ਨ ਦੇ ਉਠਾਏ ਗਏ ਪੁਆਇੰਟਸ ਉਹਨਾਂ ਦਾ ਉਹਨਾਂ ਨੇ ਜਵਾਬ ਦੇਣਾ ਹੁੰਦਾ। ਤੇ ਹਰਪਾਲ ਚੀਮਾ ਜੀ ਦੱਸ ਦੇਣ ਕਿ ਉਹਨਾਂ ਨੇ ਕਿਹੜਾ ਇੱਕ ਵੀ ਜਵਾਬ ਜਿਹੜਾ ਜਿੰਨੇ ਸਾਡੇ ਐਲਓਪੀ ਸਾਹਿਬ ਨੇ ਤੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਉਹਨਾਂ ਨੂੰ ਸਮਾਂ ਮਿਲਿਆ ਸੀ, ਉਹਦੇ ਉਹਦੇ ਸਵਾਲ ਦੇ ਅੰਦਰ ਲਾਅ ਐਂਡ ਆਰਡਰ ਦੇ ਮਾਮਲੇ ਤੇ ਬੋਲੇ ਕੋਈ ਨਹੀਂ। ਟਰਾਲੀਆਂ ਚੋਰੀ ਹੋ ਗਈਆਂ, ਉਹਨਾਂ ਆਮ ਆਦਮੀ ਪਾਰਟੀਆਂ ਦੇ ਘਰਾਂ ਚੋਂ ਨਿਕਲ ਰਹੀਆਂ ਨੇ, ਉਹ ਉਹ ਕੁਛ ਨਹੀਂ ਹੋ ਰਿਹਾ। ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦੇ ਉੱਤੇ ਮਾਮਲਾ ਕੋਈ ਨਹੀਂ, ਰਾਜਜੀਤ ਘਰੋਂ ਭੱਜ ਗਿਆ, ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਹਰਪਾਲ ਚੀਮਾ ਜੀ ਨੂੰ ਫਿਰ ਉਹਨਾਂ ਗੱਲਾਂ ਦਾ ਵੀ ਜਵਾਬ ਦੇਣਾ ਚਾਹੀਦਾ ਸੀ। ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਜਿਹੜਾ ਸੀਗਾ ਉਹ ਬੜੇ ਅੱਛੇ ਤਰੀਕੇ ਦੇ ਨਾਲ ਅਸੀਂ ਆਪੋਜੀਸ਼ਨ ਨੇ ਆਪਣਾ ਪੱਖ ਰੱਖਿਆ, ਤਾਂ ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਕੋਈ ਗੱਲ ਨਹੀਂ ਹੋਈ, ਫਿਰ ਜਵਾਬ ਕਾਹਦਾ ਹੋਇਆ? ਇਹ ਤਾਂ ਇਹ ਆ ਵੀ ਜੋ ਗਵਰਨਰ ਦੇ ਕੋਲੋਂ ਤੁਸੀਂ ਝੂਠ ਬੁਲਾਇਆ, ਜੋ ਗਵਰਨਰ ਦੇ ਕੋਲੋਂ ਝੂਠ ਦਾ ਪਲੰਦਾ ਤੁਸੀਂ ਪੜ੍ਹਾਇਆ ਗਿਆ, ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ। ਜਿਹੜੇ ਆਪੋਜੀਸ਼ਨ ਵੱਲੋਂ ਸਵਾਲ ਉਠਾਏ ਗਏ ਆ, ਉਹਨਾਂ ਦਾ ਕੌਣ ਜਵਾਬ ਦੇਗਾ? ਫਿਰ ਫਿਰ ਵਿਧਾਨ ਸਭਾ ਸੈਸ਼ਨ ਨੂੰ ਬੁਲਾ ਕੇ ਤੁਸੀਂ ਸਿਰਫ ਇੱਕ ਇੱਕ ਖਾਨਾ ਪੂਰਤੀ ਹੀ ਕਰ ਰਹੇ ਹੋ ਨਾ।
ਪਰ ਸਰਕਾਰ ਦਾ ਕਹਿਣਾ ਹੈ ਕਿ ਸ਼ਮਤਾ ਨਹੀਂ ਰੱਖਦੀ ਵਿਰੋਧੀ ਧਿਰ। ਵਿਰੋਧੀ ਧਿਰ ਨੂੰ ਇੱਕ ਹੁੰਦਾ ਅਸੀਂ ਬੋਲੀਏ ਤੇ ਫਿਰ ਅਸੀਂ ਚਲੇ ਜਾਈਏ। ਕਹਿੰਦੇ ਸਰਕਾਰ ਤਾਂ ਸੁਣਿਆ ਵੀ ਤਾਂ ਕਰਨ, ਹਮੇਸ਼ਾ ਵਿਰੋਧੀ ਧਿਰ ਵਾਕਆਊਟ ਕਿਉਂ ਕਰਦੀ ਹੈ?
ਅਸੀਂ ਤੁਸੀਂ ਤੁਸੀਂ ਦੇਖੋ, ਪਿਛਲੇ ਸਾਰੇ ਸੈਸ਼ਨ ਦੇ ਦੌਰਾਨ ਅਸੀਂ ਬੈਠ ਕੇ ਸੀਐਮ ਸਾਹਿਬ ਦਾ ਵੀ ਭਾਸ਼ਣ ਸੁਣਦੇ ਰਹੇ ਹਾਂ, ਪਰ ਹੁਣ ਜਦੋਂ ਅਸੀਂ ਸਾਨੂੰ ਤੁਸੀਂ ਜ਼ੀਰੋ ਆਵਰ 'ਚ ਵੀ ਨਹੀਂ ਬੋਲਣ ਦੇ ਰਹੇ। ਅਸੀਂ ਅਸੀਂ ਹੱਥ ਖੜੇ, ਅਸੀਂ ਹਰ ਕੋਈ ਬੰਦਾ ਹੱਥ ਖੜਾ ਕਰਦਾ, ਲੇਕਿਨ ਅਸੀਂ ਫੈਸਲਾ ਕੀਤਾ ਕਿ ਇਸ ਵਾਰ ਸੁਖਪਾਲ ਜੀ ਔਰ ਹੋਰ ਦੋ ਤਿੰਨ ਜਿਹੜੇ ਸਾਡੇ ਬੁਲਾਰੇ ਨੇ, ਮੇਨ ਇਸ਼ੂਜ਼, ਕਿਉਂਕਿ ਜ਼ੀਰੋ ਆਵਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਸਾਡੇ ਜਿਹੜੇ ਲੋਕ ਜਿਹੜੇ ਸਾਡੇ ਲੋਕਲ ਮੁੱਦੇ ਨੇ, ਅਸੀਂ ਉਹ ਐਮਐਲਏ ਉਠਾ ਸਕਦਾ, ਪਰ ਅਸੀਂ ਉਹਨਾਂ ਦੇ ਕੋਲ ਹੋਰ ਵੀ ਮੁੱਦੇ ਨੇ, ਤੁਸੀਂ ਉਹਨਾਂ ਨੂੰ ਬੋਲਣ ਦਾ ਮੌਕਾ ਤਾਂ ਦਿੱਤਾ ਜਾਵੇ ਨਾ। ਜੇ ਤੁਸੀਂ ਮੌਕਾ ਨਹੀਂ ਦੋਗੇ, ਫਿਰ ਤੁਹਾਡਾ ਤੁਹਾਡਾ ਮੂੰਹ ਥੋੜ੍ਹੀ ਦੇਖੀਏ ਅਸੀਂ ਅੰਦਰ ਬੈਠ ਕੇ ਵੀ ਜੋ ਮਰਜ਼ੀ ਤੁਸੀਂ ਝੂਠ ਦਾ ਪਲੰਦਾ ਬੋਲੀ ਜਾਵੋ, ਅਸੀਂ ਚੁੱਪ ਕਰਕੇ ਬੈਠ ਕੇ ਸੁਣੀ ਜਾਈਏ। ਇਹ ਇਹ ਦੇਖੋ, ਤੁਸੀਂ ਕਹਿ ਰਹੇ ਹੋ ਵਾਕਆਊਟ ਕਰਨਾ, ਇਹ ਸਾਡਾ ਇੱਕ ਅਧਿਕਾਰ ਹੈ। ਜੇ ਕਨਸਟੀਟਿਊਸ਼ਨ ਲਾ ਦੇ ਮੁਤਾਬਕ ਤੁਸੀਂ ਦੇਖੋ, ਹੁਣ ਅਸੀਂ ਬੋਲ ਰਹੇ ਹਾਂ, ਕਿਤਨੀ ਵਾਰ ਜਿਹੜਾ ਅਸੀਂ ਇੰਟਰਪਟ ਕੀਤਾ, ਕਦੇ ਧਾਲੀਵਾਲ ਜੀ ਬੋਲ ਪੈਂਦੇ ਨੇ, ਕਦੇ ਦੂਸਰੇ ਵਜ਼ੀਰ ਬੋਲ ਪੈਂਦੇ, ਕਦੇ ਦੂਸਰੇ। ਤੁਸੀਂ ਪੁਆਇੰਟ ਆਫ ਆਰਡਰ ਤਾਂ ਮੰਗ ਹੀ ਨਹੀਂ ਰਹੇ। ਸਪੀਕਰ ਸਾਹਿਬ ਕਹਿ, ਦੇਖੋ ਤੁਸੀਂ ਬਹੁਤ ਪੁਰਾਣੇ ਪੱਤਰਕਾਰ ਹੋ, ਸਪੀਕਰ ਸਾਹਿਬ ਕਹਿ ਰਹੇ ਜੀ ਮੰਤਰੀ ਜਦੋਂ ਮਰਜ਼ੀ ਉੱਠ ਕੇ ਬੋਲ ਸਕਦਾ। ਇਹ ਕਿਹੜਾ ਕਾਨੂੰਨ ਹੈ ਬਈ? ਮੰਤਰੀ ਵੀ ਫਿਰ ਪੁਆਇੰਟ ਆਫ ਆਰਡਰ ਲਵੇ ਜਾਂ ਉਹਦੇ ਮਹਿਕਮੇ ਦੇ ਨਾਲ ਜੇ ਸੰਬੰਧਿਤ ਕੋਈ ਸਵਾਲ ਹੈ ਤਾਂ ਉਹਦੇ ਉੱਤੇ ਵੀ ਪੁਆਇੰਟ ਆਫ ਆਰਡਰ ਲੈ ਕੇ ਬੋਲ ਸਕਦਾ, ਕਾਨੂੰਨ ਬਣਦਾ। ਮੈਂ ਪੰਜਾਬ ਦੀ ਵਿਧਾਨ ਸਭਾ ਚ ਉੱਨੀ ਸੌ ਬਾਨਵੇਂ ਤੋਂ ਆਉਂਦਾ ਵਿਧਾਇਕ, ਭਾਵੇਂ ਪਹਿਲੀ ਵਾਰ ਬਣਿਆ, ਮੈਨੂੰ ਇੱਥੇ ਦੇ ਲਾ, ਇੱਥੇ ਦੇ ਕਾਨੂੰਨ ਸਾਰੇ ਪਤਾ ਨੇ। ਤੁਸੀਂ ਇੱਕ ਬੋਲਦਾ, ਫਿਰ ਦੂਸਰਾ ਵਜ਼ੀਰ ਬੋਲਦਾ, ਫਿਰ ਤੀਸਰਾ ਵਜ਼ੀਰ ਬੋਲਦਾ, ਇਹ ਤੁਸੀਂ ਕੀ ਮਖੌਲ ਬਣਾ ਕੇ ਕੀ ਰੱਖ ਰਹੇ ਹੋ? ਤੁਸੀਂ ਪੁਆਇੰਟ ਆਫ ਆਰਡਰ ਤੇ ਗੱਲ ਕਰੋ। ਇਸ ਕਰਕੇ ਅੱਜ ਵੀ ਜਿਹੜੇ ਕੋਈ ਸਾਡੇ ਸਵਾਲ ਨੇ, ਜਿਹੜੇ ਲੋਕ ਮੁੱਦੇ ਨੇ, ਨਹੀਂ, ਕਿਉਂ ਅਸੀਂ ਜੇ ਸਾਨੂੰ ਸਮਾਂ ਨਹੀਂ ਦਊਗੇ ਤਾਂ ਫਿਰ ਅਸੀਂ ਅਸੀਂ ਉਹਨਾਂ ਦਾ ਕੋਈ ਅੰਦਰ ਬੈਠ ਕੇ ਮੂੰਹ ਥੋੜ੍ਹੀ ਦੇਖਣ ਆਏ ਆ।
ਅੱਜ ਅੱਜ ਬੈਠੂਗੇ ਕਿ ਜਾਉਂਗੇ ਜੀ?
ਅਸੀਂ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਲੋਕਾਂ ਦੀਆਂ ਗੱਲਾਂ ਕਰਨ ਵਾਸਤੇ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ।